ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗੂੜੀ ਸੰਗਰ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹਾ ਪੁੱਤ ਇਹਨੂੰ ਫਰੀਦਕੋਟ ਹੀ ਲੱਗਦਾ, ਮੁਕਤਸਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਇਹ ਮਿੱਤਰੋ ਗੂੜੀ ਸੰਗਰ। ਮੱਲਣ ਤੋਂ ਸਿੱਧੀ ਸੜਕ ਹੀ ਆਉਂਦੀ ਹੈ ਇਸ ਪਿੰਡ ਦੇ ਵਿੱਚ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਆ ਤੇ ਗਾਂ ਵੇਚਣੀ ਲਾਈ ਆ ਮਾਲਕਾਂ ਨੇ ਇੱਕ ਮਿੱਤਰੋ। ਸੂਆ ਇਹ ਤੀਜਾ ਚੌਥਾ ਸੂੰਦੀ ਆ, ਸੂਣ ਦੇ ਵਿੱਚ ਹਜੇ ਦਿਨ ਦੇ 5 ਤੋਂ 7 ਪਏ। ਤੋਰਦੀ ਵੀਰੇ, 5-7 ਪਏ, ਖੋਲਦੀ ਇਹਨੂੰ ਮੈਂ। 5-7 ਪਏ ਆ ਦਿਨ ਦੇ ਸੂਣ ਦੇ ਵਿੱਚ ਹਜੇ। ਲੇਵੇ ਭਾਂਡੇ ਵੱਲੋਂ ਪੂਰੀ ਕੱਦ ਬਾਡੀ ਵਾਲੀ ਗਾਂ ਵਾ, ਦੁੱਧ ਵੀ ਦੇ ਦਿੰਦੀ ਆ 18-17 ਕਿਲੋ ਬਾਈ ਹੁਣੀ ਉਹਦੇ ਟੌਰਾਂ ਨਾਲ। ਤੇ ਰੇਟ ਇਹਦਾ ਜਿਹੜਾ ਬਿਲਕੁਲ ਵਾਜਬ ਆ ਬਾਈ, 40,000 ਰੁਪਈਆ ਮੁੱਲ ਆ। ਇੱਕ ਥਣ ਆ ਜਿਹੜਾ ਮਗਰਲਾ ਕਬਹਿਣੀ ਵਾਲੇ ਪਾਸੇ ਦਾ ਜਾਂ ਬਹਿਣੀ ਵਾਲੇ ਪਾਸੇ ਦਾ ਹੋ ਗਿਆ ਨਾ ਬਾਈ, ਬਹਿਣੀ ਦਾ ਹੀ ਹੋ ਗਿਆ, ਕਬਹਿਣੀ ਵਾਲਾ ਹੋ ਗਿਆ ਨਾ, ਕਬਹਿਣੀ ਵਾਲੇ ਪਾਸੇ ਦਾ ਜਿਹੜਾ ਥਣ ਆ ਉਹ ਬਾਈ ਇਹ ਚੜਾਉਂਦੀ ਆ ਇੱਕ ਪਾਸੇ ਤੋਂ। ਤੁਸੀਂ ਕੋਲੇ ਆ ਕੇ ਵੇਖ ਲਿਓ ਭਰਾ ਬਣ ਕੇ, ਤੁਸੀਂ ਪੈਸੇ ਲਾਉਣੇ ਆ। ਜਿੰਨੀ ਕੋਈ ਮੈਨੂੰ ਚੀਜ਼ ਨਜ਼ਰ ਆਈ ਆ ਉਹ ਮੈਂ ਤੁਹਾਨੂੰ ਦੱਸ ਚੱਲਿਆ ਵੀ ਇਹ ਮਾਲਕਾਂ ਨਾਲ ਗੱਲਬਾਤ ਕੀਤੀ ਸੀ ਮੈਂ, ਬਾਈ ਹੁਣੀ ਤਾਂ ਆਂਹਦੇ ਵੀ ਦੁੱਧ ਪੂਰਾ ਆਉਂਦਾ, ਪਰ ਤੁਸੀਂ ਭਰਾਵੋ ਆਪਦੀ ਪਾਸ ਕਰਕੇ ਥਣ ਵੇਖ ਕੇ ਖਰੀਦਣੀ ਆ, ਕਿਉਂਕਿ ਜਿਹੜੀ ਚੀਜ਼ ਮੈਨੂੰ ਨਜ਼ਰ ਆ ਗਈ, ਮੈਂ ਭਾਵੇਂ ਦੀ ਲੱਖ ਰੁਪਈਆ ਦੇ ਦੇਵੇ ਅਗਲਾ, ਪਰ ਮੈਂ ਕਦੇ ਉਹ ਦੱਸੇ ਤੋਂ ਜਾਂ ਦਿਖਾਏ ਤੋਂ ਬਿਨਾਂ ਨਹੀਂ ਗਿਆ। ਆਪਣੀ ਇਹ ਸੋਲ ਆ। ਤੇ ਐਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਇਹ ਗਾਂ ਦਿਖਾ ਦਿੱਤੀ ਆ, ਇਹਦੀ ਕਾਰਵਾਈ ਕਰ ਦਿੱਤੀ ਆ, ਡਿਟੇਲ ਜਿੰਨੀ ਮੈਨੂੰ ਮਾਲਕਾਂ ਤੋਂ ਮਿਲੀ ਆ ਉਹ ਤੁਹਾਡੇ ਰੂਬਰੂ ਕਰ ਦਿੱਤੀ ਆ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਲਿਓ ਮਿੱਤਰੋ। ਜਿਹੜੇ ਭਰਾ ਨੂੰ ਇਹ ਗਾਂ ਪਸੰਦ ਆਉਂਦੀ ਆ, ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਨਵੇਂ ਨਵੇਂ ਸੁੱਤੇ ਕਿਸਾਨ ਭਰਾਵਾਂ ਨੂੰ ਮਿਲਾਉਂਦੇ ਰਵਾਂਗੇ, ਬ੍ਰੋਡਕਾਸਟ ਤੁਹਾਨੂੰ ਵਿਖਾਉਂਦੇ ਰਵਾਂਗੇ, ਉਹ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਹੁਣ ਕਿੰਨਾ ਕੁ ਤੁਸੀਂ ਪਿਆਰ ਮੁਹੱਬਤ ਨਵੇਂ ਵਿਸ਼ੇ ਨੂੰ, ਨਵੀਂ ਮੁਹੱਬਤ ਨੂੰ ਦਿੰਦੇ ਆ, ਤੁਹਾਡੇ ਤੇ ਡਿਪੈਂਡ ਹੋਊਗਾ। ਨੰਬਰ ਸਕਰੀਨ ਤੇ ਆ ਬਾਈਆਂ ਦਾ। ਧੰਨਵਾਦ। ਪਿੰਡ ਗੂੜੀ ਸੰਗਰ।